ਕੁੜੀ ਨੂੰ ਕੁੜੀ ਨਾਲ ਰੇਪ ਕੇਸ ਹੋਇਆ ਹੈਗਾ। ਹਾਂ, ਸਾਡੇ ਜੇਠ ਕਿਰਾਏ ਤੇ ਰਹਿੰਦਾ ਸੀਗਾ, ਜੋ ਕਮਲ ਉਹ ਸਭ ਸਾਰੇ ਚੱਲ ਜਾਂਦਾ ਸੀਗਾ ਕੰਮ ਤੇ। ਇਹ ਕੁੜੀ ਨੂੰ ਮਾਰ ਪਿੱਟ ਕੇ ਗਲਤ ਕੰਮ ਕਰੇ ਕਰਦਾ ਸੀਗਾ। ਸਾਡੇ ਕੋਲ ਆਇਆ ਕੁੜੀ ਦੋ ਦਿਨ, ਅਸੀਂ ਉਹਨੂੰ ਖਿਲਾਇਆ ਪਿਲਾਇਆ। ਮੈਂ ਕਿਹਾ ਕੀ ਗੱਲਬਾਤ ਹੋ ਗਿਆ ਹੈਗਾ? ਕੁੜੀ ਸੀਗਾ ਢਿੱਲਾ, ਤੇ ਕੁੜੀ ਨੂੰ ਮੈਂ ਕਿਹਾ ਕੀ ਗੱਲ ਹੈ ਕੁੜੀ, ਤੁਸੀਂ ਦੱਸੋ। ਕਹਿੰਦਾ ਜੀ ਕਿਰਾਇਆ, ਜਿੱਦਾਂ ਕਿਰਾਇਆ ਤੇ ਰਹਿੰਦਾ ਹੈਗਾ, ਉਹ ਸਾਡੇ ਨਾਲ ਏਦਾਂ ਦਾ ਗੱਲ ਕੀਤਾ ਹੈ।
ਹੂੰ।
ਮੈਨੂੰ ਇਨਸਾਫ ਚਾਹੀਏ।
ਹੂੰ।
ਹਾਂ।
ਕਿੰਨੇ ਟਾਈਮ ਤੋਂ ਕਰ ਰਿਹਾ ਸੀ ਗੱਲ?
ਹਮ ਸਾਨੂੰ ਤਾਂ ਕੱਲ ਪਤਾ, ਤਿੰਨ ਦਿਨ ਹੋ ਗਿਆ, ਪਤਾ ਲੱਗ ਗਿਆ ਤਾਂ ਮੈਂ ਦੱਸਿਆ। ਮੈਂ ਥਾਣੇ ਆਇਆ ਕੱਲ ਰਿਪੋਰਟ ਕਰਨ।
ਅੱਠ ਸਾਲ ਦਾ ਕੁੜੀ ਸੀਗਾ ਜੇ ਇੱਦਾਂ ਦੇ ਕੀ- ਕੀਤਾ ਕੰਮ, ਗਿਆਰਾਂ ਕੁ ਵਜੇ ਟਾਈਮ ਸੀਗਾ, ਤਾਂ ਇੱਦਾਂ ਦੀ ਗੱਲ ਕਰੋ, ਅਸੀਂ ਇੱਦਾਂ ਹੀ ਕਾਰੋਬਾਰੀ ਕਰੋ ਸੀ ਸਭ ਕੁਛ।
ਹਾਂ। ਕੀ ਲੱਗਦੀ ਹੈ ਤੇਰੀ?
ਮੇਰੀ ਗੁੱਡੀ ਲੱਗੀ।
ਹਾਂ, ਕਿਹਨੇ ਕਰਿਆ ਹੈ?
ਸਾਡੇ ਮਾਲਕ ਮਾਲਕ ਨੇ।
ਅੱਛਾ।
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਕਰਨਾ ਕਿ ਬਸ ਜੀ ਜਿਹੜਾ ਕੁਝ ਕਰਨਾ ਤੁਸੀਂ ਕਰੋ, ਸਾਡੇ ਕਾਰੋਬਾਰੀ ਕਰੀਏ ਸਾਡੇ ਬੱਚੇ ਦੇ ਨਾਲ ਇੱਦਾਂ ਦਾ ਗੱਲ ਹੈਗਾ।
ਬਸ ਉਹ ਮੇਰਾ ਭਤੀਜੀ ਸੀ, ਅਸੀਂ ਕਿਰਾਏ ਤੇ ਰਹਿੰਦੇ ਸੀਗਾ ਜੀ, ਤਾਂ ਸਾਡੇ ਕੁੜੀ ਨਾਲ ਪਤਾ ਨਹੀਂ ਕਿੰਨੇ ਚਿਰ ਤੋਂ ਗੱਲਬਾਤ ਸੀਗਾ ਜਿੱਦਾਂ ਦਾ, ਸਾਨੂੰ ਇਸ ਗੱਲ ਦਾ ਪਤਾ ਨਹੀਂ ਸੀਗਾ ਜੀ, ਸਾਨੂੰ ਹੁਣ ਪਤਾ ਲੱਗਿਆ ਜੀ। ਤਾਂ ਕੁੜੀ ਦਾ ਜੀ ਅੱਠ ਸਾਲ ਜੀ।
ਕੁੜੀ ਦੀ ਕਿੰਨੀ ਉਮਰ ਹੈ ਬੱਚੀ ਦੀ? ਅੱਛਾ, ਕਦੋਂ ਤੋਂ ਕਰ ਰਿਹਾ ਸੀ ਇਹ ਗਲਤ ਕੰਮ?
ਉਹ ਹੋ ਗਏ ਜੀ ਘੱਟੋ ਘੱਟ ਕਈ ਦਿਨ ਤੋਂ, ਮਤਲਬ ਕਾਫੀ ਚਿਰ ਤੋਂ ਮਤਲਬ ਹੋਣਾ ਜੀ ਗੱਲਬਾਤ। ਤਾਂ ਸਾਨੂੰ ਤਾਂ ਪਤਾ ਲੱਗਿਆ, ਤਾਂ ਅਸੀਂ ਫਿਰ ਥਾਣੇ ਆਏ ਆ, ਮਾਛੀਵਾੜੇ ਥਾਣੇ ਆਏ ਆ ਰਿਪੋਰਟ ਲਿਖਾਉਣ, ਤਾਂ ਸਾਡੇ ਜਾ ਕੇ ਗਾਂਹ ਸੁਣਵਾਈ ਹੋਵੇ ਸਾਡਾ ਵੀ ਜੀ।
ਹਾਂ, ਤੁਸੀਂ ਉਸ ਕ- ਕਿਰਾਏਦਾਰ ਕੋਲੇ ਰਹਿੰਦੇ ਸੀ, ਉਸ ਨੇ ਹੀ ਕਰਿਆ ਹੈ?
ਹਾਂਜੀ। ਹਾਂਜੀ ਹਾਂਜੀ ਹਾਂਜੀ, ਕਿਰਾਏਦਾਰ ਤੇ ਰਹਿੰਦੇ ਸੀਗੇ, ਹਾਂਜੀ।
ਹਾਂ, ਤੁਹਾਨੂੰ ਕਿਵੇਂ ਪਤਾ ਲੱਗਿਆ ਗੱਲ ਦਾ?
ਹਾਂਜੀ।
ਕਿਵੇਂ ਬੱਚੀ ਨੇ ਦੱਸਿਆ ਜਾਂ ਕਿਸ ਤਰ੍ਹਾਂ?
ਸਾਨੂੰ ਜੀ ਬੱਚੀ ਨੇ ਦੱਸਿਆ ਇਦਾਂ ਦਾ ਇਹ ਗੱਲ ਜੀ, ਤਾਂ ਬੱਚੀ ਸਾਡੇ ਮਤਲਬ ਡਰੇ ਪਏ ਸੀਗਾ ਜੀ। ਤਾਂ ਬੱਚੀ ਸਾਡੀ ਦੋ ਦਿਨ ਤੋਂ ਢਿੱਲਾ ਸੀਗਾ ਜੀ। ਹਾਂਜੀ। ਤਾਂ ਬੱਚੀ ਨੂੰ ਅਸੀਂ ਕਿਹਾ ਕੀ ਗੱਲਬਾਤ ਹੋਈ ਹੈ, ਪਰ ਬੱਚੀ ਨੇ ਡਰ ਡਰ ਕੇ ਉਸ ਤੋਂ ਬਾਅਦ ਸਾਨੂੰ ਜਾ ਕੇ ਬੋਲਿਆ ਜੀ। ਤੀਏ ਦਿਨ ਸਾਨੂੰ ਜਾ ਕੇ ਪਤਾ ਲੱਗਿਆ ਜੀ। ਹਾਂਜੀ। ਤੇ ਬਾਕੀ ਮੰਗ ਕੀ ਕਰਦੇ ਹਾਂ?
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਮੰਗ ਸਾਨੂੰ ਬਸ ਇਨਸਾਫ ਮਿਲੇ ਜੀ, ਔਰ ਕੀ ਕਰਨਾ ਜੀ ਮੰਗ।
ਸਰ, ਇੱਕ ਨਾਬਾਲਗ ਬੱਚੀ ਨਾਲ ਮਾਮਲਾ ਸਾਹਮਣੇ ਆਇਆ ਸੀ ਨਜ਼ਦੀਕੀ ਪਿੰਡ ਦਾ, ਕੀ ਕਹਿਣਾ ਜੀ?
ਹਾਂਜੀ ਹਾਂਜੀ, ਸਾਨੂੰ ਸ਼ਿਕਾਇਤ ਮਿਲੀ ਸੀ ਜੀ, ਉਹਦੇ ਅਮ, ਬਿਆਨ ਲਿਖਿਆ ਜੀ ਮਦਰ ਦੇ ਤੇ ਉਹਦੇ ਪਿਤਾ ਦੇ, ਤੇ ਐਫ I R lodge ਕਰਤੀ ਆ। ਅਸੀਂ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜੀ। ਅੱਗੇ ਹੁਣ ਬੱਚੇ ਦਾ ਅੱਗੇ ਮੈਡੀਕਲ ਵੀ ਕਰਾਇਆ ਜਾਊਗਾ ਜੀ, ਤੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਦੋਸ਼ੀ ਦਾ ਰਿਮਾਂਡ ਲੈ ਲਿਆ ਜੀ।
ਕੁੜੀ ਨੂੰ ਕੁੜੀ ਨਾਲ ਰੇਪ ਕੇਸ ਹੋਇਆ ਹੈਗਾ। ਹਾਂ, ਸਾਡੇ ਜੇਠ ਕਿਰਾਏ ਤੇ ਰਹਿੰਦਾ ਸੀਗਾ, ਜੋ ਕਮਲ ਉਹ ਸਭ ਸਾਰੇ ਚੱਲ ਜਾਂਦਾ ਸੀਗਾ ਕੰਮ ਤੇ। ਇਹ ਕੁੜੀ ਨੂੰ ਮਾਰ ਪਿੱਟ ਕੇ ਗਲਤ ਕੰਮ ਕਰੇ ਕਰਦਾ ਸੀਗਾ। ਸਾਡੇ ਕੋਲ ਆਇਆ ਕੁੜੀ ਦੋ ਦਿਨ, ਅਸੀਂ ਉਹਨੂੰ ਖਿਲਾਇਆ ਪਿਲਾਇਆ। ਮੈਂ ਕਿਹਾ ਕੀ ਗੱਲਬਾਤ ਹੋ ਗਿਆ ਹੈਗਾ? ਕੁੜੀ ਸੀਗਾ ਢਿੱਲਾ, ਤੇ ਕੁੜੀ ਨੂੰ ਮੈਂ ਕਿਹਾ ਕੀ ਗੱਲ ਹੈ ਕੁੜੀ, ਤੁਸੀਂ ਦੱਸੋ।
ਹੂੰ। ਹੂੰ।
ਕਹਿੰਦਾ ਜੀ ਕਿਰਾਇਆ, ਜਿੱਦਾਂ ਕਿਰਾਇਆ ਤੇ ਰਹਿੰਦਾ ਹੈਗਾ, ਉਹ ਸਾਡੇ ਨਾਲ ਏਦਾਂ ਦਾ ਗੱਲ ਕੀਤਾ ਹੈ।
ਹੂੰ।
ਮੈਨੂੰ ਇਨਸਾਫ ਚਾਹੀਏ।
ਹੂੰ।
ਹਾਂ।
ਕਿੰਨੇ ਟਾਈਮ ਤੋਂ ਕਰ ਰਿਹਾ ਸੀ ਗੱਲ?
ਹਮ ਸਾਨੂੰ ਤਾਂ ਕੱਲ ਪਤਾ, ਤਿੰਨ ਦਿਨ ਹੋ ਗਿਆ, ਪਤਾ ਲੱਗ ਗਿਆ ਤਾਂ ਮੈਂ ਦੱਸਿਆ। ਮੈਂ ਥਾਣੇ ਆਇਆ ਕੱਲ ਰਿਪੋਰਟ ਕਰਨ।